ਇੰਜੀਨੀਅਰ ਨੂੰ ਜਾਰੀ ਨੋਟਿਸ ਰੱਦ ਕਰੋ। ਸਾਡਾ ਏਕਾ ਜਿੰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ।
ਕੀ ਨਾਮ ਹੈ ਸਰ?
ਇੰਜੀਨੀਅਰ ਮਲਕੀਤ ਸਿੰਘ।
ਕਿਉਂ ਪ੍ਰਦਰਸ਼ਨ ਕਰ ਰਹੇ ਹੋ, ਕੀ ਲੋੜ ਪਈ?
ਸਾਡੇ ਇੰਜੀਨੀਅਰਸ ਦੀ ਡਿਊਟੀ ਜਿਹੜੀ ਉਹ ਸਿਵਲ ਪ੍ਰਸ਼ਾਸਨ ਵੱਲੋਂ ਸਟਬਲ ਬਰਨਿੰਗ ਤੇ ਲਗਾ ਦਿੱਤੀ ਗਈ ਹੈ। ਉਹਦੇ 'ਚ ਅਸੀਂ ਬੇਨਤੀ ਕੀਤੀ ਗਈ ਸੀ ਕਿ ਸਾਡੇ ਕੋਲੋਂ ਜਿਹੜਾ ਦੋ ਪਾਸੇ ਕੰਮ ਕਰਨਾ ਬਹੁਤ ਔਖਾ ਹੈ, ਕਿਉਂਕਿ ਸਾਡਾ ਇੱਕ ਪਬਲਿਕ ਸੈਕਟਰ ਅਦਾਰਾ ਹੈ, ਜ਼ਰੂਰੀ ਸੇਵਾਵਾਂ ਵਾਲਾ ਅਦਾਰਾ ਹੈ। ਅਗਰ ਅਸੀਂ ਇੱਧਰ ਡਿਊਟੀ ਕਰਦੇ ਹਾਂ ਤਾਂ ਸਾਡੀ ਪਬਲਿਕ ਹੈ ਜਿਹੜੀ ਉਹ ਖੱਜਲ ਖੁਆਰ ਹੁੰਦੀ ਹੈ। ਅਸੀਂ ਇਹ ਪ੍ਰਦਰਸ਼ਨ ਕਰਦੇ ਹਾਂ ਕਿ ਪਬਲਿਕ ਨੂੰ ਖੱਜਲ ਖੁਆਰ ਹੋਣ ਤੋਂ ਬਚਾਇਆ ਜਾ ਸਕੇ, ਸਾਡੀ ਡਿਊਟੀ ਹੈ ਉਹ ਇੱਕ ਪਾਸੇ ਹੀ ਲਈ ਜਾਵੇ।
ਕਿੰਨੇ ਮੁਲਾਜ਼ਮ ਹੁਣ ਫਿਰ ਸੜਕ ਤੇ ਆ ਗਏ ਜੀ?
ਤਕਰੀਬਨ ਸਾਡਾ ਜਿਹੜਾ ਸਰਕਲ ਬਠਿੰਡੇ ਦੇ ਵੱਡੀ ਗਿਣਤੀ ਇੰਜੀਨੀਅਰ, ਆਪਣਾ ਐਸਡੀਓ, ਐਕਸੀਅਨ, ਜੇਈ ਦੀ ਵੀ ਡਿਊਟੀ ਲਗਾਈ ਗਈ ਹੈ।
ਤੇ ਅੱਗੇ ਵੀ ਸੋਚਿਆ ਵੀ ਹੁਣ ਇਹ ਇਸ ਤਰ੍ਹਾਂ ਹੀ ਪ੍ਰਦਰਸ਼ਨ ਕਰਨਾ ਕਿ ਕਿਸ ਤਰ੍ਹਾਂ ਗੱਲਬਾਤ ਚੱਲ ਰਹੀ ਹੈ ਕੋਈ?
ਅਸੀਂ ਅਸੀਂ ਓਨਾ ਚਿਰ ਇਹ ਜਿਹੜਾ ਧਰਨਾ ਅੱਜ ਦਾ ਰੈਲੀ ਹੈ ਇੰਜੀਨੀਅਰ ਐਸੋਸੀਏਸ਼ਨ ਵੱਲੋਂ ਦਿੱਤੀ ਗਈ ਹੈ, ਅਸੀਂ ਉਹਨਾਂ ਦੀ ਸਪੋਰਟ ਵਜੋਂ ਕੌਂਸਲ ਆਫ ਜੂਨੀਅਰ ਪੱਛਮ ਜ਼ੋਨ ਬਠਿੰਡਾ ਸਰਕਲ ਬਠਿੰਡਾ ਵੱਲੋਂ ਆਏ ਹਾਂ ਔਰ ਜਿੰਨਾ ਚਿਰ ਸਿਵਲ ਪ੍ਰਸ਼ਾਸਨ ਕੋਈ ਸਾਡੇ ਪੱਖ 'ਚ ਫੈਸਲਾ ਨਹੀਂ ਲੈਂਦਾ ਤਾਂ ਓਨਾ ਚਿਰ ਅਸੀਂ ਇਹ ਪ੍ਰਦਰਸ਼ਨ ਜਾਰੀ ਰੱਖਾਂਗੇ।
ਠੀਕ। ਕੀ ਨਾਮ ਹੈ ਜੀ?
ਮੈਂ Pushpinder Singh, circle secretary, council of junior engineer ਤੋਂ।
ਸਰ, ਪ੍ਰਦਰਸ਼ਨ ਕਰ ਰਹੇ ਹੋ, ਕੀ ਡਿਮਾਂਡ ਨੇ, ਕੀ ਮੰਗ ਕਰ ਰਹੇ ਹੋ?
ਅਸੀਂ ਸਿਵਲ ਪ੍ਰਸ਼ਾਸਨ ਦੇ ਅਗੇਂਸਟ, ਡੀਸੀ ਬਠਿੰਡਾ ਦੇ ਅਗੇਂਸਟ ਪ੍ਰਦਰਸ਼ਨ ਕਰ ਰਹੇ ਹਾਂ, ਜਿਹੜਾ ਜੀ ਉਹਨਾਂ ਦਾ ਇੱਕ ਬਹੁਤ ਹੀ ਨਕਾਰਾਤਮਕ ਰਵੱਈਆ ਉਹਨਾਂ ਨੇ ਅਪਣਾਇਆ ਹੋਇਆ। ਅਸੀਂ ਉਹਨਾਂ ਨੂੰ ਮਿਲੇ ਵੀ ਆ ਪਰਸਨਲੀ ਜਾ ਕੇ, ਆਪਣੀਆਂ ਡਿਊਟੀਆਂ ਸੰਬੰਧੀ ਉਹਨਾਂ ਨੂੰ ਦੱਸਿਆ ਵੀ ਆ ਵੀ ਸਾਡੀਆਂ ਇਸ ਤਰ੍ਹਾਂ ਦੀ ਅਰਜੈਂਸੀ ਡਿਊਟੀਆਂ, 24 ਆਰ ਡਿਊਟੀਆਂ, ਅਸੀਂ ਇਹ ਜਿਹੜਾ ਸਟੱਬ ਬਰਨਿੰਗ ਵਾਲਾ ਦੇ ਵਿੱਚ ਡਿਊਟੀਆਂ ਨਹੀਂ ਕਰ ਸਕਦੇ, ਕਿਉਂਕਿ ਸਾਡਾ ਇੱਧਰ ਮਹਿਕਮੇ ਦੇ ਵਿੱਚ 24 ਆਰ ਡਿਊਟੀ ਆ, ਪੈਡੀ ਸੀਜ਼ਨ ਚੱਲ ਰਿਹਾ ਹੈ, ਗਰਮੀ ਦੀ ਰੁੱਤ ਆ, ਤਾਂ ਇੰਪੋਸੀਬਲ ਆ। ਪਰ ਉਹਨਾਂ ਨੇ ਜਿਹੜਾ ਬਹੁਤ ਹੀ ਨਕਾਰਾਤਮਕ ਰਵੱਈਆ ਅਪਣਾਇਆ ਹੋਇਆ ਔਰ ਜਿਹੜੇ ਅਫੀਸਰ ਸਾਹਿਬਾਨ ਡਿਊਟੀ ਨਹੀਂ ਅਟੈਂਡ ਕਰ ਰਹੇ, ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕਰ ਦਿੱਤੇ ਗਏ ਆ ਤੇ ਅੱਗੇ FIR ਦਰਜ ਕਰਨ ਤੱਕ ਦੀਆਂ ਵੀ ਧਮਕੀਆਂ ਦਿੱਤੀਆਂ ਗਈਆਂ। ਤਾਂ ਅਸੀਂ ਸਾਰੇ ਇੰਜੀਨੀਅਰ ਐਸੋਸੀਏਸ਼ਨ ਔਰ ਕੌਂਸਲ ਆਫ ਜੂਨੀਅਰ ਇੰਜੀਨੀਅਰ ਇੱਕੋ ਮੰਚ ਤੇ ਇਕੱਠੇ ਹੋ ਕੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ।
ਕਿਹੜੇ ਕਿਹੜਾ ਡਿਪਾਰਟਮੈਂਟ ਆ ਗਿਆ ਜੀ ਇਹ 'ਚ ਯੂਨੀਅਨ 'ਚ?
ਔਰ PSPCL ਜੀ, ਹਾਂਜੀ,
ਪੀਐਸ। ਕਿਹੜੇ ਕਿਹੜੇ ਰੈਂਕ ਦੇ ਬੈਠੇ ਹੋਣ ਧਰਨੇ ਤੇ?
ਐਸਡੀਓ ਐਂਡ ਅਬਵ ਜੀ, ਐਸਡੀਓ, ਐਕਸੀਅਨ ਸਾਹਿਬਾਨ ਜੀ, ਐਸਈ ਸਾਹਿਬਾਨ ਜੀ।
ਐਕਸ਼ਨ ਐਸੀ। ਤਾਂ ਸਰ, ਇਹ ਪ੍ਰਦਰਸ਼ਨ ਫਿਰ ਅੱਗੇ ਵੀ ਕਰਨਾ ਹੈ, ਕੀ ਸੋਚਿਆ, ਕੋਈ ਗੱਲਬਾਤ ਚੱਲ ਰਹੀ ਹੈ ਡੀ ਸਾਹਿਬ?
ਜਦੋਂ ਤੱਕ ਸਾਨੂੰ ਦਿੱਤੇ ਗਏ ਨੋਟਸ ਰੱਦ ਨਹੀਂ ਕੀਤੇ ਜਾਂਦੇ ਤੇ ਸਾਡੀਆਂ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ, ਅਸੀਂ ਸਾਡੇ ਰੋਸ ਪ੍ਰਦਰਸ਼ਨ ਇੱਦਾਂ ਹੀ ਜਾਰੀ ਰਹਿਣਗੇ ਔਰ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ।